ਅਚਾਨਕ ਹੜ੍ਹ ਆਉਂਦੇ ਨੇ, ਅਚਾਨਕ ਆਇਆ ਸੈਲਾਬ ਸਾਰਾ ਕੁਝ ਤਬਾਹ ਕਰਕੇ ਰੱਖ ਦਿੰਦਾ ਏ। ਕਈ ਜ਼ਿੰਦਗੀਆਂ ਇਸ ਹੜ੍ਹ ਦੇ ਵਿੱਚ ਰੁੜ੍ਹ ਜਾਂਦੀਆਂ ਨੇ। ਤਾਂ ਅਮਰੀਕਾ ਤੋਂ ਬੇਹੱਦ ਮੰਦਭਾਗੀ ਖਬਰ ਆਈ ਹੈ, ਜਿੱਥੇ ਹੜ੍ਹਾਂ ਕਰਕੇ ਬੇਹੱਦ ਭਿਆਨਕ ਤਬਾਹੀ ਹੋਈ ਹੈ। ਟੈਕਸਸ ਦੇ ਵਿੱਚ ਆਏ ਹੜ੍ਹ ਕਰਕੇ ਘੱਟੋ ਘੱਟ ਸੈਂਤੀ ਲੋਕਾਂ ਦੀ ਮੌਤ ਹੋ ਗਈ ਹੈ, ਜਿਨ੍ਹਾਂ ਦੇ ਵਿੱਚ ਚੌਦਾਂ ਬੱਚੇ ਵੀ ਸ਼ਾਮਿਲ ਨੇ ਅਤੇ ਕੈਂਪ ਦੇ ਕਈ ਬੱਚੇ ਨੇ ਜਿਹੜੇ ਉਹ ਲਾਪਤਾ ਦੱਸੇ ਜਾ ਰਹੇ ਨੇ। ਤਾਂ ਟੈਕਸਸ ਹਿੱਲ ਕੰਟਰੀ ਵਿੱਚ ਪਏ ਭਾਰੀ ਮੀਂਹ ਕਾਰਨ ਸ਼ੁੱਕਰਵਾਰ ਨੂੰ ਸੈਂਤੀ ਲੋਕਾਂ ਦੀ ਮੌਤ ਹੋ ਗਈ ਸੀ ਅਤੇ ਕਈ ਹੋਰ ਲੋਕ ਲਾਪਤਾ ਹੋ ਗਏ ਸੀ। ਤਾਂ ਟੈਕਸਸ ਵਿੱਚ ਅਚਾਨਕ ਆਏ ਫਲੈਸ਼ ਫਲੱਡ ਕਾਰਨ ਸੈਂਤੀ ਲੋਕਾਂ ਦੀ ਮੌਤ ਦੀ ਪੁਸ਼ਟੀ ਹੋ ਗਈ ਹੈ ਅਤੇ ਇਹਨਾਂ ਦੇ ਵਿੱਚ ਚੌਦਾਂ ਬੱਚੇ ਵੀ ਸ਼ਾਮਿਲ ਨੇ। ਹਾਲਾਂਕਿ ਮ੍ਰਿਤਕਾਂ ਦੀ ਗਿਣਤੀ ਹੈ ਜਿਹੜੀ ਉਹ ਵੱਧ ਸਕਦੀ ਹੈ। ਲਾਪਤਾ ਲੋਕਾਂ ਵਿੱਚ ਵੀਹ ਤੋਂ ਵੱਧ ਲੜਕੀਆਂ ਵੀ ਸ਼ਾਮਿਲ ਦੱਸੀਆਂ ਜਾ ਰਹੀਆਂ ਨੇ, ਜੋ ਕਿ ਗਰਮੀਆਂ ਦੇ ਕੈਂਪ ਦੇ ਵਿੱਚ ਮੌਜੂਦ ਸਨ। ਤਾਂ ਬਚਾਅ ਟੀਮਾਂ ਤੇਜ਼ੀ ਦੇ ਨਾਲ ਰੈਸਕਿਊ ਆਪਰੇਸ਼ਨ ਚਲਾ ਰਹੀਆਂ ਨੇ। ਪਾਣੀ ਦੇ ਵਿੱਚ ਕਿਸ਼ਤੀਆਂ ਅਤੇ ਹੈਲੀਕਾਪਟਰਾਂ ਰਾਹੀਂ ਲੋਕਾਂ ਨੂੰ ਕੱਢਣ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ। ਤਾਂ ਰਿਪੋਰਟ ਅਨੁਸਾਰ ਕੇਂਦਰੀ ਕਰ ਕਾਉਂਟੀ ਵਿੱਚ ਰਾਤੋਂ ਰਾਤ ਘੱਟੋ ਘੱਟ ਦਸ ਇੰਚ ਯਾਨੀ ਕਿ ਪੱਚੀ ਸੈਂਟੀਮੀਟਰ ਬਾਰਿਸ਼ ਹੁੰਦੀ ਹੈ, ਜਿਸ ਕਰਕੇ ਗੁਆਡਾਲੂਪ ਨਦੀ ਦੇ ਵਿੱਚ ਫਲੈਸ਼ ਫਲੱਡ ਆ ਜਾਂਦਾ ਹੈ। ਸ਼ੁੱਕਰਵਾਰ ਦੇਰ ਸ਼ਾਮ ਤੱਕ ਇੱਕ ਨਿਊਜ਼ ਕਾਨਫਰੰਸ ਕਰਕੇ ਕਾਉਂਟੀ ਦੇ ਸ਼ੈਰਿਫ ਲੈਰੀ ਲੀਥਾ ਨੇ ਦੱਸਿਆ ਕਿ ਇਸ ਕਾਰਨ ਹੁਣ ਤੱਕ ਸੈਂਤੀ ਲੋਕ ਮਾਰੇ ਗਏ ਨੇ। ਅਧਿਕਾਰੀਆਂ ਨੇ ਦੱਸਿਆ ਕਿ ਦੋ ਸੌ ਸੈਂਤੀ ਲੋਕਾਂ ਨੂੰ ਰੈਸਕਿਊ ਕੀਤਾ ਗਿਆ, ਜਿਨ੍ਹਾਂ ਦੇ ਵਿੱਚੋਂ ਇੱਕ ਸੌ ਸਤਾਹਠ ਜਣਿਆਂ ਨੂੰ ਏਅਰਲਿਫਟ ਕਰਕੇ ਸੁਰੱਖਿਅਤ ਥਾਵਾਂ ਤੇ ਪਹੁੰਚਾਇਆ ਗਿਆ। ਤਾਂ ਹੜ੍ਹਾਂ ਤੋਂ ਲਗਭਗ ਛੱਤੀ ਘੰਟੇ ਬਾਅਦ ਵੀ ਅਧਿਕਾਰੀਆਂ ਨੇ ਇਹ ਨਹੀਂ ਸੀ ਦੱਸਿਆ ਕਿ ਕੈਂਪ ਮਿਸਟਿਕ ਤੋਂ ਸਤਾਈ ਬੱਚਿਆਂ ਤੋਂ ਇਲਾਵਾ ਕਿੰਨੇ ਹੋਰ ਲੋਕ ਨੇ ਜਿਹੜੇ ਇਹਨਾਂ ਫਲੈਸ਼ ਫਲੱਡਸ ਦੇ ਵਿੱਚ ਲਾਪਤਾ ਹੋਏ ਨੇ। ਤਾਂ ਜ਼ਿਆਦਾਤਰ ਮ੍ਰਿਤਕਾਂ ਨੂੰ ਕੱਢਣ ਦੀ ਖਬਰ ਆ ਜਿਹੜੀ ਉਹ ਸਾਹਮਣੇ ਆਈ ਹੈ। ਤਾਂ ਸ਼ੁੱਕਰਵਾਰ ਨੂੰ ਦਿਨ ਚੜ੍ਹਨ ਤੋਂ ਸਿਰਫ ਪੰਤਾਲੀ ਮਿੰਟ ਪਹਿਲਾਂ ਗੁਆਡਾਲੂਪ ਨਦੀ ਦੇ ਵਿੱਚ ਇੱਕ ਵਿਨਾਸ਼ਕਾਰੀ ਤੇਜ਼ ਰਫ਼ਤਾਰ ਵਾਲਾ ਫਲੈਸ਼ ਫਲੱਡ ਆਉਂਦਾ ਏ, ਜਿਹੜਾ ਕਿ ਛੱਬੀ ਫੁੱਟ ਤੋਂ ਵੀ ਵੱਧ ਜਾਂਦਾ ਏ ਅਤੇ ਇਸ ਦੇ ਨਾਲ ਕਈ ਘਰ ਅਤੇ ਵਾਹਨ ਇਸ ਦੇ ਵਿੱਚ ਰੁੜ ਜਾਂਦੇ ਨੇ। ਖਤਰਾ ਹੈ ਜਿਹੜਾ ਉਹ ਅਜੇ ਵੀ ਖਤਮ ਨਹੀਂ ਹੋਇਆ, ਕਿਉਂਕਿ ਸ਼ਨੀਵਾਰ ਨੂੰ ਸੈਨ ਐਂਟੋਨੀਓ ਦੇ ਵਿੱਚ ਭਾਰੀ ਬਾਰਿਸ਼ ਆ ਜਿਹੜੀ ਉਹ ਹੋ ਰਹੀ ਸੀ, ਜਿਸ ਕਰਕੇ ਹੜ੍ਹਾਂ ਦੀਆਂ ਚੇਤਾਵਨੀਆਂ ਨੇ ਜਿਹੜੀਆਂ ਉਹ ਲਗਾਤਾਰ ਦਿੱਤੀਆਂ ਜਾ ਰਹੀਆਂ ਨੇ। ਲਗਾਤਾਰ ਨਿਗਰਾਨੀ ਰੱਖਣ ਦੇ ਲਈ ਕਿਹਾ ਜਾ ਰਿਹਾ ਹੈ। ਤਾਂ ਅਮਰੀਕਾ ਦੇ ਟੈਕਸਸ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਕਿਸ ਪ੍ਰਕਾਰ ਵੱਡੀ ਕੁਦਰਤੀ ਤਬਾਹੀ ਹੋਈ ਹੈ ਅਤੇ ਹੁਣ ਤੱਕ ਸੈਂਤੀ ਲੋਕ ਇਸ ਦੇ ਵਿੱਚ ਆਪਣੀ ਜਾਨ ਗਵਾ ਚੁੱਕੇ ਨੇ ਅਤੇ ਇਸ ਦੀ ਗਿਣਤੀ ਹੈ ਜਿਹੜੀ ਉਹ ਵੀ ਵੱਧ ਸਕਦੀ ਹੈ, ਜਦਕਿ ਸਮਰ ਕੈਂਪ ਦੇ ਬੱਚਿਆਂ ਸਮੇਤ ਕਈ ਲੋਕ ਨੇ ਜਿਹੜੇ ਉਹ ਲਾਪਤਾ ਦੱਸੇ ਜਾ ਰਹੇ ਨੇ। ਤਾਂ ਅਮਰੀਕਾ ਦੇ ਵਿੱਚ ਵੱਡੀ ਤਬਾਹੀ ਦੇਖਣ ਨੂੰ ਮਿਲੀ ਹੈ, ਜਿੱਥੇ ਕੁਦਰਤ ਕਹਿਰਵਾਨ ਹੋਈ ਹੈ ਅਤੇ ਇੱਥੇ ਫਲੈਸ਼ ਫਲੱਡਾਂ ਕਰਕੇ ਕਈ ਕੀਮਤੀ ਜ਼ਿੰਦਗੀਆਂ ਨੇ ਜਿਹੜੀਆਂ ਉਹ ਮੌਤ ਦੀ ਭੇਟ ਚੜ੍ਹ ਗਈਆਂ ਨੇ।